ਤੇ ਆਪਾਂ ਫਤਿਹ ਢਿੱਲੀ ਜੀ ਬੁਲਾਉਣੇ ਆ। ਸਾਧ ਸੰਗਤ ਜੀ, ਫਤਿਹ ਬੁਲਾਓ ਗੱਜ ਕੇ, ਸਰਬੱਤ ਸੰਗਤ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਧੰਨ ਬਾਬਾ ਬਿਧੀ ਚੰਦ ਜੀ, ਜਿਨ੍ਹਾਂ ਦੇ ਬੇਅੰਤੀ ਪੂਰਬਲੇ ਭਾਗ ਵੱਡੇ ਹੋਣਗੇ, ਜਿਨ੍ਹਾਂ ਨੇ ਬੜਾ ਲੰਮਾ ਸਮਾਂ ਸਤਿਗੁਰੂ ਪਾਸ ਰਹਿ ਕੇ ਗੁਰੂ ਸਾਹਿਬਾਨ ਦੇ ਚਰਨ ਪਰਸੇ, ਹਰ ਹੁਕਮ ਮੰਨਿਆ, ਵੱਡੀਆਂ ਤੋਂ ਵੱਡੀਆਂ ਔਖੀਆਂ ਸੇਵਾਵਾਂ ਕੀਤੀਆਂ। ਮੈਂ ਉਹਨਾਂ ਦਾ ਜ਼ਿਕਰ ਨਹੀਂ ਕਰ ਸਕਦਾ ਕਿਉਂਕਿ ਜੌਲ ਸਾਹਿਬ ਨੇ ਕਿਹਾ ਸਮਾਂ ਵਾਕਿਆ ਹੀ ਥੋੜ੍ਹਾ ਹੈ। ਵੱਡੀਆਂ ਸੇਵਾਵਾਂ ਦੇ ਵਿੱਚ ਫਤਿਹਯਾਬੀ ਬਹਾਦਰ ਬਾਬਾ ਬਿਧੀ ਚੰਦ ਜੀ ਨੂੰ ਪ੍ਰਾਪਤ ਹੋਈ। ਸਾਧ ਸੰਗਤ ਜੀ, ਕਈ ਪੱਖ ਆਪਾਂ ਨਹੀਂ ਜਾਣਦੇ। ਜਦੋਂ ਬਾਬਾ ਬੁੱਢਾ ਜੀ ਤੋਂ ਬਾਅਦ ਭਾਈ ਗੁਰਦਾਸ ਜੀ ਗ੍ਰੰਥੀ ਰਹੇ ਸ੍ਰੀ ਹਰਿਮੰਦਰ ਸਾਹਿਬ ਦੇ, ਉਹਦੇ ਤੋਂ ਬਾਅਦ ਕੁਝ ਸਮਾਂ ਬਾਬਾ ਬਿਧੀ ਚੰਦ ਜੀ ਗ੍ਰੰਥੀ ਰਹੇ। ਇੱਕ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਜਿਵੇਂ ਸਾਡੇ ਵਿੱਚ ਇੱਕ ਮਨੁੱਖੀ ਸੁਭਾਅ ਹੈ ਈਰਖਾ ਦਾ, ਇਹਨੂੰ ਪਾਸੇ ਰੱਖ ਕੇ ਇਤਿਹਾਸ ਦੇ ਨਾਲ ਅਸੀਂ ਧਰੋਹ ਨਹੀਂ ਕਰ ਸਕਦੇ, ਇਤਿਹਾਸ ਦੇ ਨਾਲ ਅਸੀਂ ਕਿਸੇ ਤਰ੍ਹਾਂ ਦਾ ਬਦਲਾਅ ਨਹੀਂ ਕਰ ਸਕਦੇ। ਇੱਕ ਜਣਾ ਕਰੂਗਾ, ਦੂਸਰੇ ਨੇ ਉਸ ਇਤਿਹਾਸ ਨੂੰ ਫਿਰ ਸਾਹਮਣੇ ਲੈ ਆਉਣਾ ਹੈ। ਜਦੋਂ ਸ੍ਰੀ ਹਰਿਮੰਦਰ ਸਾਹਿਬ ਦੇ ਸਾਬਕਾ ਹੈੱਡ ਗ੍ਰੰਥੀ ਗਿਆਨੀ ਕਿਰਪਾਲ ਸਿੰਘ ਜੀ ਨੇ ਮੁੱਖ ਗ੍ਰੰਥੀਆਂ ਦੀ ਸੂਚੀ ਲਿਖੀ ਨਾ, ਉਹਦੇ ਵਿੱਚ ਬਾਬਾ ਬਿਧੀ ਚੰਦ ਦਾ ਨਾਂ ਨਹੀਂ ਪਾਇਆ। ਉਹਦਾ ਕਾਰਨ ਤੇ ਹੋਰ ਹੈ, ਕਿਉਂਕਿ ਜਦੋਂ ਸ਼੍ਰੀਮਾਨ ਸੱਚਖੰਡ ਵਾਸੀ ਬ੍ਰਹਮ ਗਿਆਨੀ ਮਹਾਂਪੁਰਖ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਸੱਚਖੰਡ ਚਲੇ ਗਏ, ਤਾਂ ਇਸ ਸੰਪਰਦਾ ਦੇ ਮੁਖੀ ਬਾਬਾ ਸੋਹਣ ਸਿੰਘ ਜੀ ਨੇ ਐਨ ਹਿੱਕ ਦੇ ਜ਼ੋਰ ਨਾਲ ਸ਼ਰੇਆਮ ਬੇਡਰ ਹੋ ਕੇ ਦਮਦਮੀ ਟਕਸਾਲ ਦੇ ਵਿੱਚ ਜੋ ਮਹਾਂਪੁਰਖਾਂ ਦਾ ਫੈਸਲਾ ਸੀ, ਜਿਹੜਾ ਰਿਕਾਰਡ ਕੀਤਾ ਹੋਇਆ ਹੈ, ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਮਹਾਂਪੁਰਖਾਂ ਨੇ ਸਮੁੱਚੇ ਜਗਤ ਨੂੰ ਸੁਣਾਇਆ, ਪ੍ਰਸਾਰਣ ਕੀਤਾ ਕਿ ਅੱਜ ਤੋਂ ਬਾਅਦ ਇਸ ਦਮਦਮੀ ਟਕਸਾਲ ਦੀ ਸੇਵਾ ਅਸੀਂ ਅੱਗੇ ਵਾਸਤੇ ਸੰਤ ਕਰਤਾਰ ਸਿੰਘ ਜੀ ਖਾਲਸਾ ਜੀ ਨੂੰ ਦੇ ਰਹੇ ਹਾਂ।
ਗ੍ਰੰਥੀ ਕਿਰਪਾਲ ਸਿੰਘ ਹੋਣਾਂ ਨੇ ਉਹ ਬਚਨ ਮੰਨਿਆ ਨਹੀਂ ਸੀ। ਤੇ ਪਰ ਧੰਨ ਬਾਬਾ ਸੋਹਣ ਸਿੰਘ ਜੀ ਉਹਨਾਂ ਨੇ ਆਪ ਹੀ ਨਹੀਂ ਮੰਨਿਆ, ਬਹੁਤ ਸਾਰੇ ਮਹਾਂਪੁਰਖਾਂ ਨੂੰ ਨਾਲ ਲੈ ਕੇ ਪੂਰਾ ਸਾਥ ਦਿੱਤਾ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਜੀ ਦਾ। ਸਿਰਫ ਇਸ ਗੱਲ ਨੂੰ ਲੈ ਕੇ ਬਿਧੀ ਚੰਦ ਸੰਪਰਦਾ ਨੂੰ ਹੀ ਪਾਸੇ ਕਰਤਾ। ਨਹੀਂ, ਕਿੰਨੀਆਂ ਗੱਲਾਂ ਕਰਾਂਗੇ ਸਾਧ ਸੰਗਤ, ਇੱਥੇ ਬਸ ਨਹੀਂ। ਜਦੋਂ ਗੁਰੂ ਸਾਹਿਬ ਨੇ ਕਿਹਾ ਕਿ ਭਾਈ ਬਿਧੀ ਚੰਦ, ਆਪਾਂ ਇੱਥੋਂ ਹੁਣ ਅੰਮ੍ਰਿਤਸਰ ਸਾਹਿਬ ਤੋਂ ਕੂਚ ਕਰਨ, ਹਾਲਾਤ ਇਹੋ ਜਿਹੇ ਹੋ ਗਏ ਸੀ। ਸ੍ਰੀ ਹਰਗੋਬਿੰਦਪੁਰ ਦਾ ਯੁੱਧ ਲੜਿਆ ਜਾ ਚੁੱਕਾ ਸੀ, ਹਕੂਮਤ ਨਾਲ ਸੁਖਾਵੇਂ ਹਾਲਾਤ ਨਹੀਂ ਸਨ। ਬਾਬਾ ਜੀ ਨੇ ਕਿਹਾ, ਬਾਬਾ ਬਿਧੀ ਚੰਦ ਜੀ ਨੇ, ਸਤਿਗੁਰੂ ਜੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਥੇ ਸਾਰ ਸੰਭਾਲ ਦਾ ਪਹਿਰਾ ਕਿਹਦਾ ਹੋਵੇਗਾ? ਮਹਾਰਾਜ ਕਹਿੰਦੇ, ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਵੀ ਨਾਲ ਲੈ ਕੇ ਚੱਲਦੇ ਆ, ਕਿਉਂਕਿ ਇੱਥੇ ਹਾਲਾਤ ਠੀਕ ਨਹੀਂ। ਗੁਰੂ ਸਾਹਿਬ ਜੀ ਨੂੰ ਵੀ ਨਾਲ ਲਿਆ। ਉਹ ਤਾਂ ਫੇਰ ਅੱਗੇ ਬਾਬਾ ਜੀ ਦੇ ਪੁੱਤਰ ਨੂੰ, ਭਾਈ ਲਾਲ ਚੰਦ ਜੀ ਨੂੰ, ਉਹਨਾਂ ਨੂੰ ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦੇ ਉਹਨਾਂ ਨੇ ਕਿਹਾ ਸੀ, ਬਾਬਾ ਗੁਰਦਿੱਤਾ ਜੀ ਨੇ, ਕਿ ਤੁਸੀਂ ਮਾਤਾ ਜੀ ਨੂੰ ਨਾਲ ਲੈ ਕੇ ਪਿੰਡ ਚਲੇ ਜਾਓ, ਸਿੱਖੀ ਦੇ ਪ੍ਰਚਾਰ ਦਾ ਇੱਕ ਬਹੁਤ ਵੱਡਾ ਕੇਂਦਰ ਬਣੇਗਾ। ਬੜੇ ਵਰ ਦਿੱਤੇ ਸਨ। ਸਾਧ ਸੰਗਤ ਜੀ, ਗੱਲਾਂ ਛੋਟੀਆਂ, ਇੱਥੇ ਹੀ ਬਸ ਨਹੀਂ। ਬਾਬਾ ਜੀ ਦੇ ਪੁੱਤਰ ਬਾਬਾ ਬਿਧੀ ਚੰਦ ਦੇ ਪੋਤਰੇ ਭਾਈ ਗੁਰਦਿਆਲ ਜੀ ਹੋਏ ਆ। ਭਾਈ ਗੁਰਦਿਆਲ ਜੀ ਸ਼ਹੀਦ ਬਾਬਾ ਦੀਪ ਸਿੰਘ ਦੇ ਨਾਲ ਸ਼ਹੀਦ ਹੋਏ, ਉਹਨਾਂ ਦੀ ਸ਼ਹੀਦੀ ਹੋਈ ਜਦੋਂ ਬਾਬਾ ਜੀ ਇਸ ਯੁੱਧ ਵਿੱਚ ਲੜੇ। ਬਾਬਾ ਗੁਰਦਿਆਲ ਸਿੰਘ ਜੀ, ਜਿਨ੍ਹਾਂ ਨੇ ਬਾਅਦ ਚ ਅਨੰਦਪੁਰ ਸਾਹਿਬ ਤੇ ਜਾ ਕੇ ਕਲਗੀਧਰ ਪਾਤਸ਼ਾਹ ਤੋਂ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ, ਤੇ ਨਾਲ ਫਿਰ ਬਾਬਾ ਦੀਪ ਸਿੰਘ ਜੀ ਨੇ ਜਦੋਂ ਹਰਮੰਦਰ ਸਾਹਿਬ ਦੀ ਆਜ਼ਾਦੀ ਵਾਸਤੇ ਅਰਦਾਸਾਂ ਕਰਕੇ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਚੱਲ ਕੇ ਇੱਥੇ ਸ਼ਹਾਦਤਾਂ ਪਾਈਆਂ, ਤੇ ਉਦੋਂ ਬਾਬਾ ਗੁਰਦਿਆਲ ਸਿੰਘ ਦੀ ਵੀ ਸ਼ਹਾਦਤ ਹੋਈ। ਇਹ ਪਿਛੋਕੜ ਹੈ ਸਾਧ ਸੰਗਤ ਤੇ, ਕੋਈ ਛੋਟੀਆਂ ਗੱਲਾਂ ਤਾਂ ਹੈ ਨਹੀਂ, ਕਿਸੇ ਦੇ ਛਪਾਇਆਂ ਤਾਂ ਛੁਪ ਨਹੀਂ ਸਕਦਾ। ਸੋ ਜਿਹੜੀਆਂ ਗੱਲਾਂ ਕਹੀਆਂ ਕਿ ਬਾਬਾ ਜੀ ਜਦੋਂ ਇਸ ਸਥਾਨ ਤੇ ਸੰਗਤਾਂ ਨੇ ਅਰਦਾਸੇ ਕੀਤੀ ਤੇ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰਤੀ ਸੀ। ਜਦੋਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਇਸ ਸਥਾਨ ਤੇ ਆਏ ਨਾ, ਜਿਹੜਾ ਪਿੰਡ ਦੇ ਵਿੱਚ ਨਾਲ ਹੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਾਵਨ ਸਥਾਨ ਹੈ, ਇੱਥੇ ਹੀ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਜੀ ਨੇ 9 ਦਿਨਾਂ ਦੇ ਵਿੱਚ ਸਾਧ ਸੰਗਤ ਬਾਬਾ ਸੋਹਣ ਸਿੰਘ ਜੀ ਦੇ ਸੰਬੰਧ ਵਿੱਚ ਜਦੋਂ ਉਹ ਸੱਚਖੰਡ ਚਲੇ ਗਏ ਸੀ, ਉਹਨਾਂ ਬ੍ਰਹਮ ਗਿਆਨੀ ਮਹਾਂਪੁਰਖਾਂ ਦੀ ਯਾਦ ਵਿੱਚ 9 ਦਿਨਾਂ ਵਿੱਚ 7100 ਪਾਠ ਕਰਕੇ ਭੋਗ ਪਾਏ ਸਨ। ਬਹੁਤ ਸਾਰੇ ਪਾਠਾਂ ਦੀ ਲੜੀ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਥਾਨ ਤੇ ਚੱਲਦੀ ਸੀ। ਸਾਰੇ ਨੌਜਵਾਨ ਸਿੰਘ ਜਿੰਨੇ 40-50 ਸਿੰਘ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਜੀ ਨਾਲ ਸਨ, ਉਹ 2 ਸਿੰਘ ਪਾਠ ਕਰਦੇ ਸੀ, 2 ਖੰਡ ਪਾਠ।
ਇੱਕ ਰੋਲ ਤੋਂ ਹਟਦਾ ਸੀ, ਦੂਸਰਾ ਆਉਂਦਾ ਸੀ, ਉਹੀ ਫੇਰ ਜਾਂਦਾ ਸੀ। ਜਿਹੜੇ ਥੋੜੀ ਵੱਡੀ ਉਮਰ ਦੇ ਸੀ ਉਹ ਤਿੰਨ ਜਾਣੇ ਕਰਦੇ ਸੀ। ਸਾਧ ਸੰਗਤ, 9 ਦਿਨਾਂ ਚ 7100 ਪਾਠ, ਇਹ ਪਿਆਰ ਹੈ ਮਹਾਂਪੁਰਖਾਂ ਦਾ, ਆਪਸ ਵਿੱਚ ਪਿਆਰ। ਸੋ ਇਸ ਸਥਾਨ ਤੇ ਜਦੋਂ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਚਾਹਿਆ ਸੀ ਇੱਥੇ ਵੱਡਾ ਤੀਰਥ ਰਚੀਏ, ਜਿਹੜਾ ਹੌਲੀ ਹੌਲੀ ਚਲਦਿਆਂ ਚਲਦਿਆਂ ਇਤਿਹਾਸ ਲੰਮਾ ਹੈ, ਉਹ ਤਰਨਤਾਰਨ ਸਾਹਿਬ ਚਲੇ ਗਿਆ ਸੀ। ਤੇ ਇੱਥੇ ਫਿਰ ਬਾਬਾ ਜੀ ਦੇ ਸਾਰੇ ਨਗਰ ਨੇ, ਇੱਥੋਂ ਦੇ ਵੱਡੇ ਚੌਧਰੀਆਂ ਨੇ, ਜ਼ਿਮੀਂਦਾਰਾਂ ਨੇ, ਜਿਨ੍ਹਾਂ ਢਿੱਲੋਂ ਗੋਤ ਸੀ, ਸਾਰਿਆਂ ਨੇ ਮਿਲ ਕੇ ਇਹ ਸਾਰੀ ਬੇਨਤੀ ਕੀਤੀ ਸੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ 'ਚ। ਸਮਾਂ ਨਹੀਂ ਸੀ, ਸਮਾਂ ਯੁੱਧਾਂ ਦਾ ਸੀ। ਸਤਿਗੁਰੂ ਜੀ ਮਾਲਵੇ ਨੂੰ ਜਾਣ ਨੂੰ ਤਿਆਰ ਸਨ, ਪਰ ਜਾਂਦੇ ਜਾਂਦੇ ਇਸ ਸਥਾਨ ਤੇ ਹੋ ਕੇ ਇੱਥੇ ਬਹੁਤ ਸਾਰੇ ਵਰ ਦੇ ਕੇ ਮਹਾਰਾਜ ਰਹੇ ਨਹੀਂ ਇੱਥੇ, ਇੱਕ ਦਿਨ ਵੀ ਨਹੀਂ ਰਹੇ। ਉਸੇ ਦਿਨ ਸ਼ਾਮ ਨੂੰ ਮਹਾਰਾਜ ਅੱਗੇ ਚਲੇ ਗਏ। ਸੋ ਇੱਥੇ ਵਰ ਦੇ ਕੇ ਸਾਧ ਸੰਗਤ ਜਿਹੜੇ ਮਹਾਰਾਜ ਦੇ ਜਿਹੜੇ ਬਚਨ ਨੇ ਉਹ ਥੋੜ੍ਹਾ ਟਲਣ ਵਾਲੇ ਨੇ, ਉਹ ਤੇ ਅਟਲ ਬਚਨ ਨੇ ਸਾਧ ਸੰਗਤ। ਅੱਜ ਦੇਖੋ ਇਹ ਦਿਨ ਬ ਦਿਨ ਜਿਵੇਂ ਸੋਨਾ ਜਿੰਨਾ ਪੁਰਾਣਾ ਹੋ ਜਾਏ ਜ਼ਿਆਦਾ ਕੀਮਤ ਬਣਦੀ ਆ, ਜ਼ਿਆਦਾ ਚਮਕਦਾ, ਹੀਰੇ ਚਮਕਦੇ ਨੇ। ਸਾਧ ਸੰਗਤ, ਇਹ ਨਾਮ ਹੀਰਾ ਇਸ ਧਰਤੀ ਤੇ ਬੀਜ ਦਿੱਤਾ ਧੰਨ ਗੁਰੂ ਅਰਜਨ ਸਾਹਿਬ ਜੀ ਨੇ। ਮਹਾਰਾਜ ਮੀਰੀ ਪੀਰੀ ਦੇ ਮਾਲਕ ਦਲ ਭੰਜਨ ਗੁਰ ਸੂਰਮਾ ਬੜ ਯੋਧਾ ਗੁਰੂ ਸਾਹਿਬ ਜੀ ਨੇ, ਬੜ ਯੋਧਾ ਬਹੁਤ ਪਰਉਪਕਾਰੀ ਸਤਿਗੁਰੂ ਸਾਹਿਬ ਨੇ ਇਹਨੂੰ ਪ੍ਰਫੁੱਲਤ ਕਰ ਦਿੱਤਾ। ਇਹ ਹਮੇਸ਼ਾ ਚਮਕੇਗਾ, ਇਹ ਗੁਰੂ ਸਾਹਿਬ ਦੀ ਰਹਿਮਤ ਬਣੀ ਰਹੇਗੀ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਅੱਜ ਦੇ ਦਿਨ ਆਪਣੇ ਮੁਬਾਰਕ ਚਰਨ ਇਸ ਧਰਤੀ ਤੇ ਪਾ ਕੇ ਇਸ ਧਰਤ ਨੂੰ ਪਵਿੱਤਰ ਕੀਤਾ ਹੈ। ਸਾਧ ਸੰਗਤ ਜੀ, ਜਿੱਥੇ ਜਾਏ ਬਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਇਹ ਥਾਨ ਸੋਭਨੀਕ ਹੋ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਇੱਥੇ ਕਿਰਪਾ ਹੋਈ ਹੈ। ਇਹੀ ਕਾਰਨ ਹੈ ਸਤਿਗੁਰੂ ਨੇ ਜੋ ਸੀਨੇ ਦੇ ਨਾਲ ਲਾ ਕੇ ਕਹਿ ਦਿੱਤਾ ਸੀ ਬਿਧੀ ਚੰਦ ਸੀਨਾ ਗੁਰੂ ਕਾ ਸੀਨਾ। ਸਾਧ ਸੰਗਤ ਜੀ, ਇਹ ਤੇ ਬਲਕਿ ਮਹਾਂਪੁਰਖ ਸੰਤ ਬਾਬਾ ਕਰਤਾਰ ਸਿੰਘ ਜੀ ਕਿਹਾ ਕਰਦੇ ਸਨ, ਇਹ ਸੀਨਾ ਬਸੀਨਾ, ਜਿਵੇਂ ਬਸ ਸੀਨਾ ਬਸੀਨਾ ਕਹਿੰਦੇ ਨਾ ਵੀ ਤੁਰੀ ਆਉਂਦੀ ਹੈ ਇਹ ਸੰਪਰਦਾ, ਕਹਿੰਦੇ ਇਹ ਸੀਨਾ ਬਸੀਨਾ, ਇਹ ਸੀਨੇ ਦੇ ਵਿੱਚੋਂ ਦੂਸਰਾ ਸੀਨਾ ਪੈਦਾ ਹੁੰਦਾ ਹੈ ਤੇ ਇਹ ਜੋਤ ਤੇ ਉਹ ਸ਼ਕਤੀ, ਉਹ ਬਰਕਤਾਂ, ਉਹ ਬਖਸ਼ਿਸ਼ਾਂ ਉਵੇਂ ਹੀ ਤੁਰੀਆਂ ਆਉਂਦੀਆਂ। ਅੱਜ ਸਤਿਗੁਰੂ ਦੀ ਕਿਰਪਾ ਦੇ ਨਾਲ ਇਸ ਸੰਪਰਦਾ ਦੇ ਦਲ ਪੰਥ ਬਾਬਾ ਬਿਧੀ ਚੰਦ ਜੀ ਦੀ ਸੰਪਰਦਾ ਦੇ 12ਵੇਂ ਮੁਖੀ ਸੰਤ ਬਾਬਾ ਅਵਤਾਰ ਸਿੰਘ ਜੀ, ਜਿਹੜੇ ਬੜੇ ਨਿਮਰਤਾ ਦੇ ਸਾਧ ਸੰਗਤ ਜੀ, ਨਾਮ ਬਾਣੀ ਦੇ ਪ੍ਰਤੀਕ, ਨਿਤ ਨੇਮ ਦੀ ਪਰਪੱਕਤਾ, ਖੰਡੇ ਬਾਟੇ ਦਾ ਅੰਮ੍ਰਿਤ ਛਕਾਉਣ ਵਾਸਤੇ ਕਮਰ ਕਸਾ ਕੀਤਾ। ਸਾਧ ਸੰਗਤ ਜੀ, ਧਰਮ ਦੇ ਪ੍ਰਚਾਰ ਵਾਸਤੇ, ਸੰਗਤਾਂ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਨ ਵਾਸਤੇ ਵੱਡੇ ਉਪਰਾਲੇ ਨੇ। ਦੇਸ਼ਾਂ ਵਿਦੇਸ਼ਾਂ ਵਿੱਚ ਇੱਕ ਦਿਨ ਦੇ ਵਿੱਚ ਕਈ ਕਈ ਪ੍ਰੋਗਰਾਮ ਕਰਕੇ ਸੰਗਤਾਂ ਨੂੰ ਇਸ ਪਾਸੇ ਜੋੜ ਰਹੇ ਨੇ। ਮੈਂ ਇੱਕ ਛੋਟੀ ਜਿਹੀ ਬੇਨਤੀ ਕਰਕੇ ਸਮਾਪਤੀ ਕਰਾਂ। ਸਾਧ ਸੰਗਤ ਜੀ, ਅੱਜ ਪੰਥ ਜਿਸ ਪਾਸੇ ਨੂੰ ਜਾ ਰਿਹਾ, ਅਸੀਂ ਵੱਡੀਆਂ ਵਿਚਾਰਾਂ ਕਰਨ ਵਾਸਤੇ ਬਹੁਤ ਸਾਰੇ ਮਹਾਂਪੁਰਖਾਂ ਨੂੰ ਬੇਨਤੀਆਂ ਕੀਤੀਆਂ ਕਿ ਆਓ 2 ਜੂਨ ਨੂੰ ਸ਼੍ਰੀ ਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦਾ ਜਨਮ ਦਿਨ ਸਮਾਗਮ ਉਹਨਾਂ ਦੇ ਜਨਮ ਨਗਰ ਪਿੰਡ ਰੋਡੇ ਵਿਖੇ ਮਨਾਇਆ ਜਾ ਰਿਹਾ ਹੈ। ਵੱਡੀ ਪੱਧਰ ਤੇ ਸੰਗਤਾਂ ਅੱਗੇ ਵੀ ਪਹੁੰਚਦੀਆਂ। ਸੋ ਮੈਂ ਇੱਥੇ ਮਾਝੇ ਦੀਆਂ ਸੰਗਤਾਂ ਨੂੰ ਵੀ ਬੇਨਤੀ ਕਰਦਾ ਹਾਂ ਕਿ ਜਿੰਨਾ ਵੀ ਹੋ ਸਕੇ, ਭਾਵੇਂ ਗਰਮੀ ਹੁੰਦੀ ਹੈ, ਬਹੁਤ ਸਾਰੇ ਮਹਾਂਪੁਰਖਾਂ ਨੇ, ਸਤਪੁਰਖਾਂ ਨੇ ਉਸ ਦਿਨ ਆਉਣਾ ਹੈ। ਵਿਚਾਰਾਂ ਬੜੀਆਂ ਡੂੰਘੀਆਂ ਨੇ, ਕਿਉਂਕਿ ਅੱਜ ਹਾਲਾਤ ਜਿਹੜੇ ਬਣੇ ਪਏ ਨੇ, ਭਾਈ ਗੁਰਦਾਸ ਜੀ ਲਿਖਦੇ ਨੇ, ਕਲਯੁਗ ਬੋਧ ਅਵਤਾਰ ਹੈ, ਬੋਧ ਅਬੋਧ ਨਾ ਦ੍ਰਿਸ਼ਟੀ ਆਵੈ, ਕੋਈ ਨਾ ਕਿਸੇ ਵਰਜਈ, ਸੋਈ ਕਰੈ ਜੋਈ ਮਨ ਭਾਵੈ। ਕਹਿੰਦੇ ਜਿਹਦੇ ਮਨ ਚ ਆਉਂਦਾ ਉਹੀ ਕਰੀ ਜਾਂਦਾ, ਵਰਜਨ ਵਾਲਾ ਤਾਂ ਕੋਈ ਹੈ ਨਹੀਂ, ਰੋਕਣ ਵਾਲਾ ਹੈ ਨਹੀਂ ਪੰਥ ਦੇ ਵਿੱਚ ਕੋਈ। ਅੱਜ ਉਹ ਕੁਛ ਹੋ ਰਿਹਾ ਹੈ। ਕਦੇ ਸੁਣਿਆ ਸੀ ਕਿ ਪੰਜ ਪਿਆਰੇ ਪੰਜ ਪਿਆਰਿਆਂ ਦਾ ਵਿਰੋਧ ਕਰਨਗੇ? ਇੱਕ ਤਖਤ ਦੇ ਪੰਜ ਪਿਆਰੇ ਦੂਸਰੇ ਤਖਤ ਦੇ ਪੰਜ ਪਿਆਰਿਆਂ ਨੂੰ ਤਲਬ ਕਰ ਲੈਣਗੇ, ਇਹ ਵੀ ਹੋਇਆ ਸੀ ਕਦੇ? ਸਾਧ ਸੰਗਤ ਜੀ, ਕੌਣ ਕਰ ਰਿਹਾ ਹੈ? ਇਹ ਵੀ ਕੋਈ ਬਾਹਰੋਂ ਕਰ ਰਿਹਾ ਹੈ? ਸਾਰੇ ਵੇਖੀ ਜਾਵਾਂਗੇ ਚੁੱਪਚਾਪ। ਇਹ ਉਹ ਜਥੇਦਾਰ ਕਰ ਰਹੇ ਨੇ ਜਿਨ੍ਹਾਂ ਨੂੰ ਪੰਥ ਨੇ ਮੰਨਿਆ ਹੀ ਨਹੀਂ, ਪੰਥ ਨੇ ਪ੍ਰਵਾਨ ਹੀ ਨਹੀਂ ਕੀਤਾ। ਸਾਧ ਸੰਗਤ ਜੀ, ਉਹ ਇਸ ਕੰਮ ਤੇ ਲੱਗੇ ਹੋਏ ਆ। ਸੋ ਇਹ ਸਭ ਕੁਝ ਵਿਚਾਰਾਂ ਇਕੱਠਿਆਂ ਹੋ ਕੇ ਕਰਕੇ ਆਪਾਂ ਸਾਰੇ ਪੰਥ ਦੇ ਵਿੱਚ ਇੱਕ ਵਿਚਾਰਧਾਰਾ ਪੈਦਾ ਕਰੀਏ, ਆਪਣੇ ਵੇਂਹਦਿਆਂ ਪੰਥ ਦਾ, ਤਖਤਾਂ ਦਾ, ਸਾਧ ਸੰਗਤ ਜੀ, ਸਾਡੀ ਮਰਜ਼ਾਦਾ ਦਾ, ਸਾਡੀ ਪਰੰਪਰਾ ਦਾ ਘਾਣ ਹੋਈ ਜਾਊਗਾ। ਆਪਾਂ ਬੋਲਾਂਗੇ ਹੀ ਨਹੀਂ। ਨਹੀਂ, ਆਪਾਂ ਇੱਥੇ ਗੂੜ੍ਹੀ ਵਿਚਾਰ ਕਰਾਂਗੇ, ਉਹ ਦਿਨ ਦੂਰ ਨਹੀਂ। ਖਾਲਸਾ ਪੰਥ, ਮੈਂ ਹੁਣੇ ਹੀ ਪ੍ਰਧਾਨ ਸਾਹਿਬ ਨੂੰ, Dhami ਸਾਹਿਬ ਨੂੰ ਇਹੀ ਬੇਨਤੀ ਕੀਤੀ ਸੀ ਕਿ ਪ੍ਰਧਾਨ ਜੀ, ਕੀ ਹੋ ਰਿਹਾ ਹੈ, ਧਿਆਨ ਦਿਓ, ਅੱਖਾਂ ਨਾ ਮੀਚੋ, ਕਿਸੇ ਦੀ ਮਸੰਦਗੀ ਥੱਲੇ ਨਾ ਆਓ, ਕਿਉਂਕਿ ਪੰਥ ਦਾ ਦਰਜਾ, ਪੰਥ ਦੀਆਂ ਜਮਾਤਾਂ ਵੱਡੀਆਂ ਹੈ, ਉਹਨਾਂ ਜਮਾਤਾਂ ਤੋਂ ਆਪਾਂ ਫੈਸਲੇ ਲੈ ਕੇ ਉਹਨਾਂ ਪਰੰਪਰਾ ਤੇ ਖੜੋ। ਕਿੱਡੀਆਂ ਵੱਡੀਆਂ ਸੰਪਰਦਾਵਾਂ ਇਹ ਬੈਠੀਆਂ ਇੱਥੇ, ਸੰਪਰਦਾਵਾਂ ਇਹ ਐਵੇਂ ਹੀ ਆ ਕਿਤੇ? ਇਹਨਾਂ ਤੋਂ ਇਲਾਵਾ ਵੀ ਕਾਰ ਸੇਵਾ ਵਾਲੇ ਮਹਾਂਪੁਰਖ, ਸਾਧ ਸੰਗਤ, ਕੇਂਦਰੀ ਸ੍ਰੀ ਗੁਰੂ ਸਿੰਘ ਸਭਾ, ਚੀਫ ਖਾਲਸਾ ਦੀਵਾਨ, ਕਿੰਨੀਆਂ ਵੱਡੀਆਂ ਸਾਡੀਆਂ ਸੰਪਰਦਾ, ਕਿਸੇ ਨੂੰ ਪੁੱਛਣਾ ਹੀ ਨਹੀਂ, ਜੋ ਮਰਜ਼ੀ ਕਰ ਦੋ ਤੇ ਅੱਗੋਂ ਜੋ ਮਰਜ਼ੀ ਕਰੀ ਜਾਣ। ਨਹੀਂ ਭਾਈ, ਸਾਡੀ ਪਰੰਪਰਾ ਸੀ ਕਿ ਪੰਜ ਤਖਤਾਂ ਦੇ ਸਿੰਘ ਸਾਹਿਬ ਆ ਕੇ ਬੈਠਦੇ ਸੀ, ਕਈ ਦਿਨ ਵਿਚਾਰਾਂ ਕਰਦੇ ਸੀ, ਫਿਰ ਫੈਸਲਾ ਹੁੰਦਾ ਸੀ। ਤੇ ਹੁਣ ਤਾਂ ਇੱਥੋਂ ਦੇ ਹੈੱਡ ਗ੍ਰੰਥੀ ਵੀ ਨਹੀਂ ਬਹਿੰਦੇ, ਉਹ ਵੀ ਨਹੀਂ ਨਾਲ ਰਾਜੀ, ਤੇ ਫਿਰ ਫੈਸਲੇ ਕੀ ਹੋ ਰਹੇ ਨੇ? ਆਹੀ ਹੋਣਗੇ ਨਾ। ਇਸ ਕਰਕੇ ਸਾਨੂੰ ਸਭਨਾਂ ਨੂੰ, ਜਿੰਨੀਆਂ ਸੰਪਰਦਾਵਾਂ, ਜਿੰਨੇ ਸਾਡੇ ਵਿਦਵਾਨ ਨੇ, ਸਭ ਨੂੰ ਇਹਦੇ ਤੇ ਚਿੰਤਤ ਹੋਣਾ ਚਾਹੀਦਾ ਹੈ ਕਿ ਖਾਲਸਾ ਪੰਥ ਦੀ ਬਹੁਤ ਵੱਡੀ ਮਾਇਆਨਾਜ਼ ਪਰੰਪਰਾ ਇਹ, ਜਿਹਨੂੰ ਦੁਨੀਆ ਮੰਨਦੀ ਹੈ ਕਿ ਖਾਲਸਾ ਪੰਥ ਦੇ ਕੋਲੇ ਬਹੁਤ ਵੱਡੀ ਸ਼ਕਤੀ ਹੈ। ਇਹ ਵੱਡੀਆਂ ਵੱਡੀਆਂ ਤਾਕਤਾਂ ਨੂੰ, ਮਹਾਰਾਜਾ ਰਣਜੀਤ ਸਿੰਘ ਵਰਗਿਆਂ ਨੂੰ ਤਖਤ ਸਾਹਿਬ ਦੇ ਸਾਹਮਣੇ ਖੜਾ ਕਰ ਲੈਂਦੇ ਨੇ ਕਿ ਰਾਜਾ ਸਾਹਿਬ, ਤੇਰੀ ਗਲਤੀ ਹੈ ਇਹ। ਹੱਥ ਜੋੜ ਕੇ ਮੰਨਣਾ ਪੈਂਦਾ ਵੀ ਹਾਂ, ਮੇਰੀ ਗਲਤੀ ਹੈ। ਕੋੜੇ ਪੈ ਜਾਂਦੇ ਸੀ, ਪਰ ਨੀਵੀਂ ਨਹੀਂ ਚੁੱਕਦੇ ਸਨ। ਇਹ ਸਾਡੀਆਂ ਪਰੰਪਰਾ ਹੈ। ਇਹਨਾਂ ਪਰੰਪਰਾਵਾਂ ਲਈਏ, ਗੁਰੂ ਸਾਹਿਬ ਰਹਿਮਤ ਕਰਨਗੇ। ਇਹ ਗੁਰੂ ਸਾਹਿਬ ਮੀਰੀ ਪੀਰੀ ਦੇ ਮਾਲਕ, ਜਿਨ੍ਹਾਂ ਨੇ ਇੱਥੇ ਭਾਗ ਲਾਏ ਆ ਨਾ, ਉਸੇ ਮੀਰੀ ਪੀਰੀ ਦੇ ਮਾਲਕ ਦਾ ਤਖਤ ਹੈ। ਉਸ ਤਖਤ ਨੂੰ, ਸਾਧ ਸੰਗਤ ਜੀ, ਜੇ ਉਹਦੀ ਮਰਜ਼ਾਦਾ ਨੂੰ, ਉਹਦੀ ਪਰੰਪਰਾ ਨੂੰ, ਉਹਦੇ ਸਿਧਾਂਤ ਨੂੰ ਜੇ ਸੱਟ ਵੱਜਦੀ ਹੈ ਤੇ ਦਰਦ ਤਾਂ ਸਾਨੂੰ ਸਭ ਨੂੰ ਹੁੰਦਾ ਹੈ। ਇਸ ਕਰਕੇ ਉਸ ਦਰਦ ਨੂੰ ਮਹਿਸੂਸ ਕਰੀਏ ਤੇ ਉਹਨੂੰ ਪ੍ਰਗਟ ਕਰੀਏ, ਉਹਨਾਂ ਵਿਚਾਰਾਂ ਨੂੰ ਇਕੱਤਰ ਕਰੀਏ। ਕੋਈ ਕਿਸੇ ਦਾ ਇੱਥੇ ਵਿਰੋਧ ਨਹੀਂ, ਕੋਈ ਕਿਸੇ ਦੀ ਈਗੋ ਨਹੀਂ, ਕਿਸੇ ਨਾਲ ਜਾਤੀ ਤੌਰ ਤੇ ਕੋਈ ਦੁਸ਼ਮਣੀ ਨਹੀਂ।